ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਨਜ਼ਾਰੇ ਲੈਂਦੇ ਹੋਗੇ, ਮਜ਼ੇ 'ਚ ਹੋਗੇ, ਜਿਹੜੇ ਮਰਜ਼ੀ ਦੇਸ਼ 'ਚ ਰਹਿ ਰਹੇ ਹੋ। ਬਾਕੀ ਦੋਸਤੋ, ਕਈ ਲੋਕ ਕੀ ਸੋਚਦੇ ਵੇ ਵੀ ਜਿਹੜੇ ਇੱਥੇ ਲੋਕ ਪੁਰਾਣਾ ਸਮਾਂ ਸੀ ਨਾ, ਉਦੋਂ ਸੈੱਟ ਹੋਣਾ ਸੌਖਾ ਸੀ ਬਾਹਰ ਦੇ ਮੁਲਕਾਂ 'ਚ। ਇਹ ਠੀਕ ਹੈ, ਲੋਕਾਂ ਦੀ ਸੋਚ ਹੈ। ਸੌਖਾ ਵੀ ਸੀ ਅਤੇ ਔਖਾ ਵੀ ਸੀ ਬੜਾ। ਜਿੰਨੀਆਂ ਸਹੂਲਤਾਂ ਅੱਜ ਕੱਲ੍ਹ ਹੈਗੀਆਂ ਨਾ, ਪਹਿਲਾਂ ਸਹੂਲਤਾਂ ਨਹੀਂ ਸੀ ਹੁੰਦੀਆਂ। ਅੱਜ ਕੱਲ੍ਹ ਤਾਂ ਤੁਸੀਂ ਖੁੱਲ੍ਹੇ ਪੈਸੇ ਵੀ ਇੰਡੀਆ ਤੋਂ ਲਿਆ ਸਕਦੇ ਹੋ, ਜਿਵੇਂ ਡਾਲਰ ਹੁੰਦੇ ਵੇ। ਮੋਬਾਈਲ ਤੁਹਾਨੂੰ ਮਿਲ ਗਿਆ, ਵਾਈਫਾਈ ਮਿਲ ਗਿਆ, ਤੁਸੀਂ ਹਰ ਤਰ੍ਹਾਂ ਦੀ ਚਿੱਠੀ ਪੋਸਟ ਕਰ ਸਕਦੇ ਹੋ, ਈਮੇਲ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ ਘਰ ਦੇ ਨਾਲ, ਵਟਸਐਪ ਯੂਜ਼ ਕਰ ਸਕਦੇ ਹੋ, ਫੇਸਬੁੱਕ ਯੂਜ਼ ਕਰ ਸਕਦੇ ਹੋ, ਇੰਸਟਾਗ੍ਰਾਮ ਯੂਜ਼ ਕਰ ਸਕਦੇ ਹੋ। ਯਾਨੀ ਕਿ ਹਰ ਤਰ੍ਹਾਂ ਦੀਆਂ ਸਹੂਲਤਾਂ ਤੁਹਾਡੇ ਕੋਲ ਹੈਗੀਆਂ। ਕਦੀ ਤੁਸੀਂ ਇਹ ਹਿਸਾਬ ਲਾਓ, ਜਿਹੜੇ ਇੱਥੇ ਪੁਰਾਣੇ ਲੋਕ ਆਏ ਵੇ, ਉਹਨਾਂ ਕੋਲ ਤਾਂ ਕੁਛ ਵੀ ਨਹੀਂ ਸੀ ਹੁੰਦਾ। ਚਿੱਠੀ ਪਾਉਣੀ ਹੁੰਦੀ ਸੀ ਅਤੇ 8-10 ਦਿਨ ਲੱਗ ਜਾਂਦੇ ਸੀ ਪੰਜਾਬ 'ਚ ਚਿੱਠੀ ਭੇਜਣ ਲੱਗਿਆਂ, ਅਤੇ 8-10 ਦਿਨਾਂ ਬਾਅਦ ਉਹ ਚਿੱਠੀ ਇੱਥੇ ਜਵਾਬ ਆਉਂਦਾ ਹੁੰਦਾ ਸੀ। ਅਤੇ ਜੇ ਕੋਈ ਅਖਬਾਰ ਵੀ ਪੜ੍ਹਨੀ ਹੁੰਦੀ ਸੀ ਨਾ ਇੰਡੀਆ ਤੋਂ, ਤਾਂ 8-10 ਦਿਨਾਂ ਬਾਅਦ ਯੂਰਪ 'ਚ ਪਹੁੰਚਦੀ ਹੁੰਦੀ ਸੀ ਅਤੇ ਫਿਰ ਲੋਕਾਂ ਨੂੰ ਨਿਊਜ਼ ਦਾ ਪਤਾ ਲੱਗਦਾ ਹੁੰਦਾ ਸੀ। ਵੱਧ ਤੋਂ ਵੱਧ ਰੇਡੀਓ ਸੁਣਦੇ ਹੁੰਦੇ ਸੀ, ਉਹ ਵੀ ਪੰਜਾਬੀ 'ਚ ਮਿਲਣਾ ਨਹੀਂ, ਨਾ ਹਿੰਦੀ, ਇੰਗਲਿਸ਼ ਹੁੰਦੀ। ਜਿਨ੍ਹਾਂ ਦੀ ਇੰਗਲਿਸ਼ ਅੱਛੀ ਸੀ, ਉਹ ਸੁਣ ਲੈਂਦੇ ਸੀ, ਬਾਕੀ ਪੁੱਛ ਪੁਛਾ ਕੇ ਕੰਮ ਚਲਾਉਂਦੇ ਹੁੰਦੇ ਸੀ। ਹੁਣ ਤਾਂ ਇੰਨੀਆਂ ਸਹੂਲਤਾਂ ਹੋ ਗਈਆਂ, ਤੁਸੀਂ ਕੋਈ ਲੈਂਗੁਏਜ ਹੈਗੀ ਇਹਨੂੰ ਟਰਾਂਸਲੇਟ ਕਰਨਾ, ਤੁਹਾਨੂੰ ਮੋਬਾਈਲ ਨੇ ਇੱਕ ਸਕਿੰਟ 'ਚ ਕਰ ਦੇਣਾ ਹੈਗਾ। ਇਸ ਕਰਕੇ ਇਹ ਨਾ ਸੋਚੋ ਵੀ ਪੁਰਾਣੇ ਲੋਕ ਬੜੇ ਸੌਖੀ ਤਰ੍ਹਾਂ ਸੈੱਟ ਹੋ ਗਏ ਵੇ। ਉਦੋਂ ਤਾਂ ਪਰਮਿਸ਼ਨ ਵੀ ਨਹੀਂ ਸੀ ਹੁੰਦੀ। ਪਹਿਲਾਂ ਸਿਰਫ ਇੰਡੀਆ ਤੋਂ ਅਲਾਊਡ ਹੈਗਾ ਸੀ, $8 ਤੁਸੀਂ ਬਾਹਰ ਦੇ ਮੁਲਕ 'ਚ ਲਿਆ ਸਕਦੇ ਹੋ। ਫਿਰ ਕੁਛ ਚਿਰ ਬਾਅਦ $500 ਹੋ ਗਿਆ। $500 ਦਾ ਬਾਹਰ ਕੁਛ ਨਹੀਂ ਬਣਦਾ। ਅੱਜ ਕੱਲ੍ਹ ਤਾਂ ਲੋਕਾਂ ਕੋਲ ਖੁੱਲ੍ਹੇ ਪੈਸੇ ਹੋ ਗਏ ਵੇ। ਜਿਹੜੇ ਸਟੂਡੈਂਟ ਆ ਰਹੇ ਵੇ, ਲੱਖਾਂ ਰੁਪਏ ਲੈ ਕੇ ਉੱਥੋਂ ਆ ਰਹੇ ਵੇ। ਜੇ ਪੈਸੇ ਘੱਟ ਜਾਂਦੇ, ਬਾਪੂ ਫਿਰ ਪੈਸੇ ਭੇਜ ਦਿੰਦਾ। ਪਿੱਛੇ ਲੋਕਾਂ ਦਾ ਕੰਮਕਾਰ ਵੀ ਘੱਟ ਸੀ ਅਤੇ ਬੜੀ ਤੰਗੀ ਸ਼ੰਗੀ ਨਾਲ ਘਰਾਂ 'ਚੋਂ ਨਿਕਲਦੇ ਸੀ। ਸਿਰਫ ਇੱਕੋ ਹੀ ਫਾਇਦਾ ਹੈਗਾ ਸੀ, ਲੋਕਾਂ ਦੇ ਖਰਚੇ ਬੜੇ ਘੱਟ ਸੀ, ਸ਼ੌਕੀਨੀ ਨਹੀਂ ਸੀਗੀ, ਦਿਖਾਵਾ ਨਹੀਂ ਸੀਗਾ। ਲੋਕ ਬਾਹਰ ਸਹੀ ਮਿਹਨਤ ਕਰਦੇ ਸੀ ਅਤੇ ਪਿੱਛੇ ਵੀ ਜੇ ਪੈਸੇ ਚਾਰ ਭੇਜਦੇ ਸੀ ਤਾਂ ਘਰ ਦੇ ਬੜੇ ਤਰੀਕੇ ਨਾਲ ਪੈਸੇ ਨੂੰ ਯੂਜ਼ ਕਰਦੇ ਸੀ, ਖਰਚ ਕਰਦੇ ਸੀ ਵੀ ਚਲੋ ਚਾਰ ਪੈਸੇ ਆ ਰਹੇ ਬਾਹਰੋਂ ਅਤੇ ਪੈਸੇ ਜੋੜ ਕੇ ਕਿਸੇ ਕੰਮ ਆਉਣਗੇ। ਅੱਜ ਕੱਲ੍ਹ ਦੋਸਤੋ ਖਰਚੇ ਗਏ ਵੱਧ, ਹਰ ਬੰਦੇ ਦੀ ਸ਼ੌਕੀਨੀ ਵੱਧ ਗਈ ਹੈ। ਜੇ ਕੋਈ ਮੋਬਾਈਲ ਹੈ ਬਾਹਰ ਦਾ ਮੁਲਕ 'ਤੇ ਭਾਵੇਂ ਕੋਈ ਦੂਸਰਾ ਮੋਬਾਈਲ ਰੱਖ ਲੈਂਦਾ, ਜਿਹੜੇ ਬੰਦੇ ਬਾਹਰ ਰਹਿੰਦੇ ਵੇ, ਇੰਡੀਆ ਜਿਹਨੂੰ ਵੇਖੋ ਆਈਫੋਨ ਲੈਣਾ, ਮੋਟਰਸਾਈਕਲ ਵਧੀਆ ਲੈਣਾ, ਗੱਡੀ ਥੱਲੇ ਜ਼ਰੂਰ ਚਾਹੀਦੀ ਹੈ। ਸਟੂਡੈਂਟਾਂ ਨੂੰ ਵੀ ਅਗਰ ਕਾਲਜ ਯੂਨੀਵਰਸਿਟੀ ਜਾਣਾ ਤਾਂ ਖਰਚਾ ਚਾਹੀਦਾ ਖੁੱਲ੍ਹਾ ਪੈਸੇ, ਥੋੜ੍ਹਾ ਦੋਸਤਾਂ ਦੀ ਇੰਪਰੈਸ਼ਨ ਹੋਵੇ ਵੀ ਮਾਂ ਪਿਓ ਬੜੇ ਅਮੀਰ ਹੈਗੇ ਵੇ।
ਇਹੋ ਚੀਜ਼ਾਂ ਨਾ ਬਾਹਰ ਆ ਕੇ ਮੁਸ਼ਕਿਲ ਹੁੰਦੀ ਹੈ। ਜਿੰਨਾ ਥੋੜ੍ਹੀ ਗਰੀਬੀ ਵੇਖੀ ਹੁੰਦੀ ਨਾ, ਉਹ ਬਾਹਰ ਆ ਕੇ ਜਰ ਜਾਂਦੇ ਵੇ। ਬਾਹਰ ਆ ਕੇ ਤੰਗੀਆਂ ਤਾਂ ਹੁੰਦੀਆਂ ਹੁੰਦੀਆਂ, ਰੋਟੀ ਖਾਣ ਨੂੰ ਬੜਾ ਟਾਈਮ ਮਿਲ ਜਾਂਦਾ, ਕਿਉਂਕਿ ਬਰੈਡ ਹੀ ਚੱਲਦੀ ਹੈ। ਜਿੰਨਾ ਚਿਰ ਤੁਹਾਡੇ ਘਰ ਦੀ ਸੈਟਿੰਗ ਨਹੀਂ ਹੋਏਗੀ ਤਾਂ ਕਿਵੇਂ ਰੋਟੀ ਪਾਣੀ ਬਣਾਓਗੇ? ਕਿਰਾਏ ਬੜੇ ਵੱਧ ਗਏ ਵੇ, ਕੋਈ ਕੰਮ ਹੀ ਨਹੀਂ ਕਈਆਂ ਨੂੰ ਸਿੱਖਿਆ ਹੁੰਦਾ। ਇਸ ਕਰਕੇ ਜੇ ਤੁਸੀਂ ਸੋਚਦੇ ਵੀ ਬਾਹਰ ਕੋਈ ਤੰਗੀ ਨਾ ਹੋਵੇ, ਤਾਂ ਦੋਸਤੋ ਕੋਈ ਕੰਮ ਕੁਮ ਸਿੱਖ ਕੇ ਆਓ ਇੰਡੀਆ ਤੋਂ। ਜਿਹੜੀ ਚੀਜ਼ ਦੀ ਡਿਮਾਂਡ ਹੈਗੀ ਬਾਹਰ, ਸਰਚ ਕਰੋ ਗੂਗਲ 'ਤੇ, ਹਰ ਮੁਲਕ ਦੀ ਤੁਸੀਂ ਗੂਗਲ 'ਤੇ ਸਰਚ ਪਾ ਕੇ ਅਤੇ ਪਤਾ ਲੱਗ ਸਕਦਾ ਤੁਹਾਨੂੰ ਵੀ ਕਿਹੜੇ ਕਿਹੜੇ ਕੰਮ ਦੀ ਇੱਥੇ ਡਿਮਾਂਡ ਹੈਗੀ ਹੈ। ਕਿਉਂਕਿ ਜੇ ਤੁਹਾਡੇ ਹੱਥ 'ਚ ਮੋਬਾਈਲ ਹੈਗਾ ਤਾਂ ਉਹਦੇ ਕੋਲ ਥੋੜ੍ਹਾ ਕੰਮ ਲਓ, ਅਤੇ ਜੇ ਤੁਸੀਂ ਸੋਚੋ ਵੀ ਖਾਲੀ ਫੇਸਬੁੱਕ ਹੀ ਚਲਾਉਣੀ ਜਾਂ ਇੰਸਟਾਗ੍ਰਾਮ ਹੀ ਚਲਾਉਣਾ ਅਤੇ ਸਿਰਫ ਚੈਟ ਹੀ ਕਰਨੀ, ਤਾਂ ਫਿਰ ਤਾਂ ਦੋਸਤੋ ਬਾਹਰ ਆ ਕੇ ਤੰਗ ਹੋਣਾ ਹੀ ਹੋਣਾ ਹੈਗਾ। ਇਸ ਕਰਕੇ ਜੇ ਮੋਬਾਈਲ ਦੇ ਉੱਤੇ ਤੁਸੀਂ ਕੋਈ ਚੰਗੀ ਤਰ੍ਹਾਂ ਸਰਚ ਕਰ ਲਓਗੇ ਨਾ, ਤਾਂ ਤੁਹਾਨੂੰ ਬਾਹਰ ਆ ਕੇ ਤੰਗੀ ਨਹੀਂ ਹੋਏਗੀ ਅਤੇ ਤੁਸੀਂ ਜੋਬ ਵੀ ਅਪਲਾਈ ਕਰ ਸਕਦੇ ਹੋ, ਕੰਮ ਵੀ ਤੁਹਾਨੂੰ ਮਿਲ ਸਕਦਾ। ਜੇ ਤੁਹਾਨੂੰ ਅਗਰ ਜੋਬ ਨਹੀਂ ਵੀ ਮਿਲਦੀ, ਜੇ ਤੁਹਾਡੇ ਕੋਲ ਕੰਮ ਦੀ ਪਰਮਿਸ਼ਨ, ਤੁਸੀਂ ਆਪਣਾ ਕੰਮ ਵੀ ਸ਼ੁਰੂ ਕਰ ਸਕਦੇ ਹੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ, ਸ਼ੇਅਰ ਕਰ ਦੇਣਾ। Thank you very much.